ਅੱਜ ਆਪਾਂ 8:30 9 ਵਜੇ ਸਲਾਹ ਬਣਾਈ ਕਿ ਗਰਮੀ ਆ, ਬੱਚੇ ਕਹਿੰਦੇ ਚਲੋ ਝੀਲ ਤੇ ਚੱਲਦੇ ਆ। ਝੀਲ ਤੇ ਚਲੇ ਗਏ। 8:30 9 ਵਜੇ ਵੀ ਪੂਰੀਆਂ ਰੌਣਕਾਂ ਸੀਗੀਆਂ। ਗਰਮੀ ਤਾਂ ਸੀਗੀ, ਹਵਾਵਾਂ ਗਰਮ ਸੀਗੀਆਂ, ਕਿਉਂਕਿ ਜਿੰਨਾ ਇਕੱਠ ਹੋਇਆ ਹੋਇਆ ਸੀਗਾ ਗਰਮੀ ਹੋਣੀ ਤਾਂ ਲਾਜ਼ਮੀ ਆ। ਤੇ ਕੁਛ ਬੱਚੇ ਝੂਲਿਆਂ ਦਾ ਮਜ਼ਾ ਲੈਂਦੇ ਸੀਗੇ, ਇੰਜੋਏ ਕਰ ਰਹੇ ਸੀਗੇ ਝੂਲਿਆਂ ਨੂੰ। ਰੌਣਕਾਂ ਲੱਗੀਆਂ ਪੂਰੀਆਂ, ਮੈਂ ਕਹਿੰਦਾ ਕਿ ਕਿਆ ਬਾਤਾਂ, ਹੋਇਆ ਪਿਆ ਸੀ ਮਾਹੌਲ। ਫਿਰ ਥੋੜ੍ਹਾ ਜਿਹਾ ਆਪਾਂ ਅੱਗੇ ਗਏ ਕਿ ਵਿਊ ਤਾਂ ਚਲੋ ਜਿਹੜਾ ਰਾਤ ਦੇ ਸਮੇਂ ਹੁੰਦਾ ਉਹ ਤਾਂ ਉਵੇਂ ਹੀ ਸੀਗਾ, ਵਧੀਆ ਸੀਗਾ, ਪਰ ਮੈਂ ਕਿੰਨਿਆਂ ਸਾਲਾਂ ਬਾਅਦ ਇਹ ਚੀਜ਼ ਦੇਖੀ ਆ ਕਿ 8:30 9 ਵਜੇ, 9:30 ਵਜੇ ਤੱਕ ਵੀ ਰਾਤ ਨੂੰ ਦਿਨ ਵਾਂਗੂ ਪੂਰਾ ਐਨ ਮਾਹੌਲ ਬਣਿਆ ਹੋਇਆ ਸੀਗਾ। ਥੋੜ੍ਹਾ ਫਿਰ ਆਪਾਂ ਗਾਂਹ ਨੂੰ ਗਏ, ਉਹ ਬੋਰਡ ਤੋਂ ਵੱਡੇ ਚੈੱਕ ਪੋਸਟ ਪੁਲਿਸ ਵਾਲਾ ਪਾਰ ਕਰਕੇ ਉੱਧਰ ਹਵਾ ਬਹੁਤ ਸੋਹਣੀ ਸੀਗੀ, ਠੰਡੀ ਹਵਾ ਚੱਲਦੀ ਸੀਗੀ, ਕਿਉਂਕਿ ਮੂਹਰਲੇ ਪਾਸੇ ਤਾਂ ਫਿਰ ਬਿਲਡਿੰਗਾਂ ਹੋ ਜਾਂਦੀਆਂ ਨਾ, ਜਾਂ ਕਿੱਦਾਂ ਵੀ ਆ ਬਈ ਗਰਮੀ ਹੁੰਦੀ ਆ, ਹਵਾ ਹੁਵਾ ਕਿਸੇ ਪਾਸਿਓਂ ਕ੍ਰੋਸ ਨਹੀਂ ਹੁੰਦੀ। ਪਰ ਵੀ ਗੱਲ ਇਹ ਹੈ ਕਿ ਨਜ਼ਾਰਾ ਵੱਜ ਗਿਆ ਕਿ ਉੱਥੇ ਆਪਾਂ 2-3 ਘੰਟੇ ਬੈਠੇ ਆ, ਸੋਹਣਾ ਮਾਹੌਲ, ਠੰਡੀ ਹਵਾ ਚੱਲ ਰਹੀ, ਬੱਚੇ ਵੀ ਖੁਸ਼, ਆਪਾਂ ਵੀ ਖੁਸ਼। ਬੱਚਿਆਂ ਨੂੰ ਵੀ ਕਾਫੀ ਦਿਨ ਹੋ ਗਏ ਸੀਗੇ, ਮੈਂ ਵੀ ਟੂਰਾਂ 'ਤੇ ਸੀਗਾ, ਬਾਹਰ ਹੀ ਸੀਗਾ, ਬਹੁਤ ਦਿਨ ਹੋ ਗਏ ਕਿਸੇ ਪਾਸੇ ਜਾ ਨਹੀਂ ਹੋਇਆ ਸੀਗਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ, ਇਹ ਕਹਿ ਰਹੇ ਸੀ ਕਿ ਪਾਪਾ ਜਾਣਾ ਹੀ ਜਾਣਾ, ਪਾਪਾ ਜਾਣਾ ਹੀ ਜਾਣਾ। ਸਿਸਟਮ ਤਾਂ ਸਾਡਾ ਬਣਦਾ ਸੀ ਫਿਲਮ ਦਾ, ਕਿਉਂਕਿ ਜੇ ਰਾਤੀ ਫਿਲਮ ਦਿਖਾ ਦਿੰਦੇ ਹੁਣ ਤੇ।
ਤੋਈ ਪਾਉਣੀ ਹੈ ਨਾ ਤੋਈ।
ਕਿੱਦਾਂ? ਕੀ ਪਾਉਣਾ ਅੰਮ੍ਰਿਤ?
ਤੋਈ।
ਹੈਂ?
ਤੋਈ।
ਸਟੋਰੀ ਪਾਉਣੀ ਆ? ਰੁੱਸ ਗਈ ਉਹ। ਕਾਕੇ ਕੀ ਪਾਉਣਾ? ਉਹ ਕਾਕੇ।
ਸਰਗੁਣ, ਸਰਗੁਣ, ਇੱਕ ਮਿੰਟ, ਇੱਕ ਮਿੰਟ, ਤੈਨੂੰ ਵੀਡੀਓ ਬਣਾ ਲੈਣ ਦੇ ਪਹਿਲਾਂ।
ਤੈਨੂੰ ਜ਼ਿਆਦਾ ਕਾਹਲੀ ਆ।
ਮੰਮਾ ਦੋਨੇ।
ਕੀ ਕੀ ਪਾਉਣਾ ਪਹਿਲਾਂ ਦੱਸ।
ਸਨੈਪ।
ਹੈਂ? ਓਏ।
ਵੀਡੀਓ।
ਪਹਿਲਾਂ ਦੱਸ ਭਾ ਕੀ ਕਹਿੰਦਾ ਸੀ?
ਸਨੈਪਚੈਟ।
ਵੱਢਣ ਵਾਲੀ ਆ ਤੂੰ। ਇਹ ਵੀ ਕਲਾਕਾਰ ਤਕੜਾ। ਕੀ ਪਾਉਣਾ ਸਰਗੁਣ ਨੇ?
ਤੋਈ।
ਅੰਮ੍ਰਿਤ ਨੇ ਵੀ ਆਪਣੀਆਂ ਕਲਾਕਾਰੀਆਂ ਪੂਰੀਆਂ ਕੀਤੀਆਂ ਐਨ, ਸਟੋਰੀਆਂ ਸਟੂਰੀਆਂ, ਰੀਲਾਂ ਰੂਲਾਂ, ਦੋਵਾਂ ਚੌਹਾਂ ਦਿਨਾਂ ਦਾ ਪ੍ਰੋਜੈਕਟ ਇਕੱਠਾ ਕਰ ਲਿਆ ਇਹਨੇ ਵੀ।
ਤੇ ਆਪਾਂ ਵੀ ਧਰਮਸ਼ਾਲਾ ਕੁਛ ਨਹੀਂ ਬਣਿਆ ਸੀਗਾ ਕਿਉਂਕਿ ਮੀਂਹ ਪੈ ਰਿਹਾ ਸੀਗਾ, ਕਿਤੇ ਗਏ ਨਹੀਂ ਨਾ ਪਾਲਮਪੁਰ। ਇਸ ਕਰਕੇ ਮੈਂ ਕਿਹਾ ਚਲੋ ਆਪਾਂ ਵੀ 10 ਮਿੰਟ ਲਾ ਲੈਂਦੇ ਆ। ਜਿੱਥੇ ਜਿੱਥੇ ਲਾਈਟਾਂ ਜਗਦੀਆਂ ਮੱਛਰ ਬਹੁਤ ਜ਼ਿਆਦਾ ਸੀਗਾ, ਆ ਤੁਸੀਂ ਦੇਖ ਸਕਦੇ ਆ। ਤੇ ਲਾਈਟਾਂ ਤੋਂ ਤਾਂ ਅਸੀਂ ਵੈਸੇ ਕੋਸ਼ਿਸ਼ ਇਹੀ ਸੀਗੀ ਕਿ ਦੂਰ ਰਹੀਏ, ਆਪਾਂ ਤਾਂ ਸਾਰ ਲੈਂਦੇ ਆ, ਬੱਚਿਆਂ ਦਾ ਬਾਹਲਾ ਔਖਾ ਹੋ ਜਾਂਦਾ। ਫਿਰ ਆਹ ਦਰਖਤ ਦੇਖੋ ਜੀ। ਕੁੱਲ ਮਿਲਾ ਕੇ ਗੱਲ ਆ ਜੀ ਬਈ ਦਿਨੇ ਧੁੱਪ ਹੁੰਦੀ ਆ ਮਾਰਨਿੰਗ ਟਾਈਮ, ਜਾਂ ਉਹ ਝੀਲ ਤੇ ਜਾਂ ਜਾਓ ਫਿਰ ਦਿਨ ਛਿਪੇ ਤੇ। ਆ ਰਾਤ ਦਾ ਸਮਾਂ, ਰੌਣਕਾਂ, ਕਿਆ ਬਾਤਾਂ, ਓਏ ਹੋਏ ਹੋਏ ਹੋਏ। ਉਸ ਤੋਂ ਬਾਅਦ ਚ ਆਪਾਂ ਬਾਹਰ ਵਾਪਸ ਆਏ ਜਦੋਂ ਪਾਰਕਿੰਗ ਦੇ ਵਿੱਚ, ਪਾਰਕਿੰਗ 'ਚ ਵੀ ਪੂਰਾ ਐਨ ਮਾਹੌਲ ਬਣਿਆ ਸੀ, ਗੋਲ ਗੱਪੇ, ਆਈਸਕ੍ਰੀਮਾਂ, ਕੁਲਚਿਆਂ ਦੀਆਂ ਰੇਹੜੀਆਂ, ਗੱਲਾਂ ਬਾਤਾਂ ਐਨ ਜੈਸ ਸੀਗੀਆਂ। ਫਿਰ ਬੈਠੇ ਗੱਡੀ 'ਚ ਤੇ ਅੱਗੇ ਨੂੰ ਹੋਏ ਜਦੋਂ, ਤੇ ਅੰਦਰ ਹਜੇ ਵੀ ਲੋਕ ਆ ਰਹੇ ਸੀਗੇ, 10 ਵੱਜਣ ਵਾਲੇ ਸੀਗੇ ਤੇ ਆ ਰਹੇ ਸੀਗੇ।
ਚਿੱਠੀ ਨਹੀਂ ਹੁੰਦੀ, ਪਰਚੀ ਹੁੰਦੀ ਆ ਪੁੱਤ।